ਕਾਰ ਦੱਸਿਆ ਜਾ ਰਿਹਾ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ, ਜਿਸ ਦਾ ਨੰਬਰ PB07CF 7765 ਹੈ। ਤੇ ਦੂਜੇ ਪਾਸਿਓਂ ਇਹ ਗੱਡੀ ਤੇ ਜਿਹੜੀ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ, ਬਰਨਾਲਾ ਪਿੰਡ ਵੱਲ ਤੋਂ ਇੱਕ ਮੋਟਰਸਾਈਕਲ ਨਿਕਲਦਾ, ਜਿਸ ਨੂੰ ਸਿੰਬਲੀ ਦਾ ਨੌਜਵਾਨ ਚਲਾ ਰਿਹਾ ਸੀ। ਆ ਤੁਸੀਂ ਦੇਖੋ ਹਾਦਸਾ ਕਿੰਨਾ ਜ਼ਬਰਦਸਤ ਹੋਇਆ, ਗੱਡੀ ਦੇ ਏਅਰ ਬੈਗ ਖੁੱਲ ਗਏ ਆ।
ਸੀਗਾ ਤੇ ਆਵਾਜ਼ ਇੰਨੀ ਕੁ ਜ਼ਬਰਦਸਤ ਆਈ ਆ ਕਿ ਮੈਂ ਉਸੇ ਟਾਈਮ ਆਪਣੀ ਸਿਸਟਰ ਨੂੰ ਕਿਹਾ ਵੀ ਤੁਸੀਂ ਰੁਕੋ, ਮੈਂ ਜਾ ਕੇ ਆਣਾ। ਜਦੋਂ ਮੈਂ ਸੂਰੀ ਸਾਹਿਬ ਇੱਥੇ ਮੌਕੇ ਤੇ ਪਹੁੰਚਿਆ,
ਅੱਛਾ, ਧਾਰਮਿਕ ਸਥਾਨ ਜਿੱਥੇ ਤੁਸੀਂ ਸੇਵਾ ਕਰ ਰਹੇ ਸੀਗੇ, ਇੱਥੋਂ ਕਿੰਨੇ ਕੁ ਮੀਟਰ ਦੂਰੀ ਤੇ ਆ?
ਬਿਲਕੁਲ ਥੋੜੀ ਜਿਹੀ ਮੀਟਰ ਤੇ ਦੂਰੀ ਤੇ ਆ, ਜਿੱਦਾਂ ਕਹਿ ਲਓ ਵੀ ਅੱਧਾ ਕੁ ਮੀਟਰ ਦੀ ਦੂਰੀ ਤੇ ਆ।
ਅੱਧਾ ਕਿਲੋਮੀਟਰ ਹੈਗਾ।
ਹਾਂਜੀ, ਹੈਗਾ, ਆਰਾਮ ਨਾਲ ਹੈਗਾ ਆ। ਤੇ ਜਦੋਂ ਮੈਂ ਸੂਰੀ ਸਾਹਿਬ ਇੱਥੇ ਆ ਕੇ ਦੇਖਿਆ ਤੇ ਮੁੰਡੇ ਦਾ ਇੱਥੋਂ ਬਲੱਡ ਬਹੁਤ ਜਾ ਰਿਹਾ।
ਅਮਨ ਕੁਮਾਰ ਕਸ਼ਮੀਰੀ ਲਾਲਾ ਭਾਜੀ, ਸਿੰਬਲੀ ਪਿੰਡ ਤੋਂ।
ਅੱਛਾ ਜੀ।
ਉਹਨਾਂ ਦੀ ਕੋਈ ਡੈਥ ਹੋ ਗਈ, ਉਹਨਾਂ ਨੇ ਪਿੰਡ ਇਨਫੋਰਮ ਕੀਤਾ ਬੰਦੇ ਨੂੰ। ਹੁਣ ਆਉਂਦੇ ਪਏ ਆ, ਦੇਖਦੇ ਆ। ਸਿਵਲ ਦੱਸਤਾ ਕਿ ਸਿਵਲ ਹਸਪਤਾਲ ਐਡਮਿਟ ਕੀਤੇ ਆ।
ਠੀਕ ਹੈ ਜੀ।
ਬਾਕੀ ਦੇਖੋ ਹੁਣ ਕਿਆ ਕਰਦੇ।
ਇੱਧਰਲੇ ਪਾਸੇ ਵੀ ਮੈਂ ਕਹਿੰਦਾ ਜਿਵੇਂ ਬਾਲਟੀ ਭਰ ਕੇ ਸਿੱਟਿਆ ਹੋਵੇ, ਇੱਧਰ ਵੀ ਬਹੁਤ ਜ਼ਿਆਦਾ ਖੂਨ ਹੈ। ਸਹਿਜ ਨਾਮ ਲਿਖਿਆ ਪਿੱਛੇ, PB32X 4635, PB32X 4635 number ਹੈ। ਬੜੀ ਹੀ ਮੰਦਭਾਗੀ ਗੱਲ ਹੈ, ਬਹੁਤ ਦਰਦਨਾਕ ਹਾਦਸਾ ਚਾਹੀਦਾ ਸੀ। ਇਸੇ ਕਰਕੇ ਮੈਂ ਕਿਹਾ ਕਿ ਸਰਕਾਰਾਂ ਦੀ ਨਲਾਇਕੀ ਹੈ। ਉਹ ਦੇਖੋ ਫਲਾਈਓਵਰ ਖਾਈ ਗਏ ਕਿੰਨੇ। ਆ ਤੁਹਾਨੂੰ ਚੇਤਾ ਹੋਣਾ ਬਹਿਰਾਮ ਵੀ ਇੱਕ ਹਾਦਸਾ ਹੋਇਆ ਸੀਗਾ, ਟਿੱਪਰ ਥੱਲੇ ਇੱਕ ਪਰਿਵਾਰ ਆ ਗਿਆ ਸੀ।
ਜੀ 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 ਹਾਂਜੀ, ਪਰਿਵਾਰ ਆਇਆ ਜੀ, ਅਸਲੀ ਚ ਆ ਗਿਆ ਨਹੀਂ ਸੀਗਾ।
ਉੱਥੇ ਫਲਾਈਓਵਰ ਸੀਗਾ, ਕਾਗਜ਼ਾਂ 'ਚ ਸੀਗਾ ਪਰ ਅਸਲੀ 'ਚ ਖਾ ਗਏ ਸੀ। ਇਹ
ਉਹੀ ਗੱਲ ਆ, ਇਹ ਬਾਈਪਾਸ ਨਹੀਂ ਬਣਿਆ ਸੂਰੀ ਸਾਹਿਬ, ਇਹ ਇੱਕ ਖੂਨੀ ਮੂੰਹ ਬਣ ਗਿਆ ਕਿ।
ਮੌਤ ਦਾ ਖੂਹ ਹੈ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ ਸਾਥੀਓ। ਇਸ ਸਮੇਂ ਅਸੀਂ ਬਾਈਪਾਸ ਤੇ ਮੌਜੂਦ ਹਾਂ, Nawanshahr ਬਾਈਪਾਸ ਤੇ ਮੌਜੂਦ ਹਾਂ। ਬਿਲਕੁਲ ਆ ਨਾਲ ਬਰਨਾਲਾ ਪਿੰਡ ਹੈ ਔਰ ਇੱਥੇ ਇੱਕ ਬਹੁਤ ਭਿਆਨਕ ਹਾਦਸਾ ਹੋਇਆ। ਆਹ ਕਾਰ ਦੱਸਿਆ ਜਾ ਰਿਹਾ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ, ਜਿਸ ਦਾ ਨੰਬਰ PB07CF 7765 ਹੈ। ਤੇ ਦੂਜੇ ਪਾਸਿਓਂ ਇਹ ਗੱਡੀ ਤੇ ਜਿਹੜੀ ਬਲਾਚੌਰ ਵਾਲੀ ਸਾਈਡ ਤੋਂ ਆ ਰਹੀ ਸੀ, ਬਰਨਾਲਾ ਪਿੰਡ ਵੱਲ ਤੋਂ ਹੀ ਇੱਕ ਮੋਟਰਸਾਈਕਲ ਨਿਕਲਦਾ, ਜਿਸ ਨੂੰ ਸਿੰਬਲੀ ਦਾ ਨੌਜਵਾਨ ਚਲਾ ਰਿਹਾ ਸੀ। ਆ ਤੁਸੀਂ ਦੇਖੋ ਹਾਦਸਾ ਕਿੰਨਾ ਜ਼ਬਰਦਸਤ ਹੋਇਆ, ਗੱਡੀ ਦੇ ਏਅਰ ਬੈਗ ਖੁੱਲ ਗਏ ਆ ਔਰ ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਉੱਥੋਂ ਜਿਹੜਾ Divider ਪੱਟਿਆ ਹੋਇਆ ਉੱਥੋਂ ਕ੍ਰਾਸ ਕਰਨ ਲੱਗਾ ਸੀ ਤਾਂ ਕਾਰ ਤੇ ਮੋਟਰਸਾਈਕਲ ਦੀ ਆਪਸ 'ਚ ਟੱਕਰ ਹੋ ਜਾਂਦੀ ਹੈ ਔਰ ਟੱਕਰ ਇੰਨੀ ਜ਼ਬਰਦਸਤ ਸੀ ਕਿ ਨੌਜਵਾਨ ਦਾ ਦੱਸਿਆ ਜਾ ਰਿਹਾ ਕਿ ਸਿਰ ਦਾ ਜਿਹੜਾ ਪਿਛਲਾ ਹਿੱਸਾ ਆ ਉਹ ਕਾਫੀ ਨੁਕਸਾਨਿਆ ਗਿਆ, ਖੋਪੜ ਜਿਹੜਾ ਹੈ ਉਹ ਕਾਫੀ ਨੁਕਸਾਨਿਆ ਗਿਆ, ਜਿਸ ਤੋਂ ਬਾਅਦ ਉਸ ਨੂੰ ਹਸਪੀਟਲ ਵਿਖੇ ਪਹੁੰਚਾਇਆ ਗਿਆ। ਆਹ ਪਰਿਵਾਰ ਹੈ ਜੀ ਜਿਨ੍ਹਾਂ ਦੀ ਗੱਡੀ ਨਾਲ ਹਾਦਸਾ ਹੋਇਆ ਔਰ ਇੱਥੇ ਕੋਈ ਸਟਰੀਟ ਲਾਈਟ ਦਾ ਪ੍ਰਬੰਧ ਨਹੀਂ ਹੈ ਤੇ ਇੱਥੇ ਸਟਰੀਟ ਲਾਈਟ ਦਾ ਕੋਈ ਪ੍ਰਬੰਧ ਨਹੀਂ ਹੈ। ਔਰ ਸਥਾਨਕ ਲੋਕ ਜਿਹੜੇ ਉਹ ਪਹੁੰਚੇ ਆ। ਬਾਬਾ ਜੀ ਨੇ ਗੁਰਪ੍ਰੀਤ ਜੀ ਬਰਨਾਲੇ ਪਿੰਡ ਤੋਂ, ਇਹ ਕਹਿੰਦੇ ਕਿ ਬੜੀ ਜ਼ਬਰਦਸਤ ਆਵਾਜ਼ ਸੁਣਾਈ ਦਿੰਦੀ ਹੈ, ਜਿਸ ਤੋਂ ਬਾਅਦ ਇੱਥੇ ਪਹੁੰਚ ਕਰਦੇ। ਬਾਕੀ ਇਹਨਾਂ ਤੋਂ ਜਾਣਦੇ ਹਾਂ ਕੀ ਦੇਖਿਆ ਕੀ ਗੁਰਪ੍ਰੀਤ ਜੀ ਤੁਸੀਂ ਮੌਕੇ ਤੇ ਆ ਕੇ?
ਸਾਰਿਆਂ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਜਗ੍ਹਾ ਤੇ ਸੇਵਾ ਕਰਦਾ ਸੀਗਾ ਤੇ ਆਵਾਜ਼ ਇੰਨੀ ਕੁ ਜ਼ਬਰਦਸਤ ਆਈ ਆ ਕਿ ਮੈਂ ਉਸੇ ਟਾਈਮ ਆਪਣੀ ਸਿਸਟਰ ਨੂੰ ਕਿਹਾ ਵੀ ਤੁਸੀਂ ਰੁਕੋ, ਮੈਂ ਜਾ ਕੇ ਆਣਾ।
ਜਦੋਂ ਮੈਂ ਸੂਰੀ ਸਾਹਿਬ ਇੱਥੇ ਮੌਕੇ ਤੇ ਪਹੁੰਚਿਆ
ਅੱਛਾ, ਧਾਰਮਿਕ ਸਥਾਨ ਜਿੱਥੇ ਤੁਸੀਂ ਸੇਵਾ ਕਰ ਰਹੇ ਸੀਗੇ, ਇੱਥੋਂ ਕਿੰਨੇ ਕੁ ਮੀਟਰ ਦੂਰੀ ਤੇ ਆ?
ਜੀ, ਬਿਲਕੁਲ ਥੋੜ੍ਹੀ ਜਿਹੀ ਮੀਟਰ ਤੇ ਦੂਰੀ ਤੇ ਆ, ਜਿੱਦਾਂ ਕਹਿ ਲਓ ਵੀ ਅੱਧਾ ਕੁ ਮੀਟਰ ਦੀ ਦੂਰੀ ਤੇ ਆ।
ਅੱਧਾ ਕਿਲੋਮੀਟਰ ਹੈਗਾ।
ਹਾਂਜੀ ਹਾਂਜੀ ਹੈਗਾ, ਆਰਾਮ ਨਾਲ ਹੈਗਾ ਆ।
ਠੀਕ ਹੈ ਜੀ।
ਤੇ ਜਦੋਂ ਮੈਂ ਸੂਰੀ ਸਾਹਿਬ ਇੱਥੇ ਆ ਕੇ ਦੇਖਿਆ ਤੇ ਮੁੰਡੇ ਦਾ ਇੱਥੋਂ ਬਲੱਡ ਬਹੁਤ ਜਾ ਰਿਹਾ ਸੀਗਾ, ਸਿਰ ਤੋਂ ਬਲੱਡ ਬਹੁਤ ਜਾ ਰਿਹਾ ਸੀਗਾ।
ਸਿਰ ਤੋਂ। ਠੀਕ ਹੈ ਜੀ। ਉਹਦਾ ਹੋਸ਼ ਸੀ ਮਾੜੀ ਮੋਟੀ ਕੀ ਗੱਲਬਾਤ ਕਰ ਰਹੇ ਸੀ ਕਿ ਨਹੀਂ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ। ਜਦੋਂ ਉਸ ਤੋਂ ਬਾਅਦ ਵੀ ਜਦੋਂ ਅਸੀਂ ਗੱਡੀਆਂ ਰੋਕਣ ਦੀ ਵੀ ਕੋਸ਼ਿਸ਼ ਕੀਤੀ ਆ ਤਾਂ ਕੋਈ ਨਹੀਂ ਹੱਥ ਪਾ ਰਿਹਾ ਸੀ।
ਸਟਰੀਟ ਲਾਈਟ ਵੀ ਕੋਈ ਹੈ ਨਹੀਂ, ਚੰਗੀ ਤਰ੍ਹਾਂ ਨਜ਼ਰ ਵੀ ਸਾਰਾ ਕੁਝ ਆਉਂਦਾ ਹੋਣਾ।
ਨਹੀਂ, ਕੋਈ ਨਹੀਂ ਹੈ,
ਫਿਰ ਤੁਸੀਂ ਸਾਰਿਆਂ ਨੂੰ ਇਨਫੋਰਮ ਕੀਤਾ, ਸਾਨੂੰ ਵੀ ਤੁਸੀਂ ਇਨਫੋਰਮ ਕੀਤਾ, ਐਂਬੂਲੈਂਸ ਨੂੰ ਵੀ ਕੀਤਾ,
ਕੁਛ ਨਹੀਂ ਆ ਰਿਹਾ। ਹਾਂਜੀ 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 ਹਾਂਜੀ। ਅਸੀਂ ਸੂਰੀ ਸਾਹਿਬ ਪਹਿਲ ਦੇ ਆਧਾਰ 'ਤੇ ਵੀ ਫੋਨ ਕੀਤਾ ਤਾਂ ਕਿ ਬੱਚੇ ਦੀ ਜਾਨ ਬਚ ਜਾਵੇ, ਜਿਹਦਾ ਵੀ ਚਲੋ ਕੋਈ ਘਰ ਦਾ ਮੈਂਬਰ ਆ, ਕਿਉਂਕਿ ਜਿਨ੍ਹਾਂ ਦਾ ਚਲੇ ਜਾਂਦਾ ਉਹਨਾਂ ਨੂੰ ਪਤਾ ਲੱਗਦਾ ਆ। ਬਾਕੀ ਅਸੀਂ ਪਰਮਾਤਮਾ ਅੱਗੇ ਹੱਥ ਜੋੜਦੇ ਆ ਕਿ ਪਰਮਾਤਮਾ ਤੰਦਰੁਸਤੀ ਬਖਸ਼ੇ।
ਉਹਦਾ ਬਚਾਅ। ਹੁਣ ਉਹ ਜਿਹੜਾ ਨੌਜਵਾਨ ਸੀ ਸਿੰਬਲੀ ਦਾ ਦੱਸਿਆ ਜਾ ਰਿਹਾ,
ਸਿੰਬਲੀ ਦਾ ਦੱਸਿਆ ਜਾ ਰਿਹਾ ਆ ਤੇ ਮੌਕੇ ਤੇ ਉਹਨਾਂ ਦੇ ਘਰਦਿਆਂ ਨੂੰ ਇੱਥੇ ਕੋਈ ਮੁੰਡੇ ਇਹਨਾਂ ਨੇ ਬ੍ਰਦਰ ਨੇ
ਰਮਨ ਕੁਮਾਰ ਕਸ਼ਮੀਰੀ ਲਾਲ, ਰਮਨ ਕੁਮਾਰ ਕਸ਼ਮੀਰੀ ਲਾਲ ਆ ਭਾਜੀ, ਸਿੰਬਲੀ ਪਿੰਡ ਤੋਂ।
ਦੱਸਿਓ। ਅੱਛਾ ਜੀ,
ਉਹਨਾਂ ਦੇ ਆ ਕੋਈ ਡੈਥ ਹੋ ਗਈ, ਉਹਨਾਂ ਦੇ ਪਿੰਡ ਇਨਫੋਰਮ ਕੀਤਾ ਬੰਦੇ ਨੂੰ। ਹੁਣ ਆਉਂਦੇ ਪਏ ਆ, ਦੇਖਦੇ ਆ। ਸਿਵਲ ਦੱਸਤਾ ਕਿ ਸਿਵਲ ਹਸਪਤਾਲ ਐਡਮਿਟ ਕੀਤੇ ਆ।
ਠੀਕ ਹੈ ਜੀ।
ਬਾਕੀ ਦੇਖੋ ਹੁਣ ਕਿਆ ਕਰਦੇ ਆ।
ਹਾਲਤ ਗੰਭੀਰ ਹੋਣੀ ਹੈ।
ਭਾਜੀ ਹਾਲਤ ਤਾਂ ਗੰਭੀਰ ਨੇ, ਡੈਡ ਹੀ ਆ, ਹੈ ਨਹੀਂ ਕੁਛ ਵੀ।
ਆ ਜਦੋਂ ਸੂਰੀ ਸਾਹਿਬ ਐਂਬੂਲੈਂਸ ਜਦੋਂ ਆਈ ਆ ਉਦੋਂ ਫਿਰ ਚਕਵਾਇਆ ਨਾਲ, ਤੇ ਆਹ ਚੀਜ਼ ਸੂਰੀ ਸਾਹਿਬ ਜਿੱਥੇ ਆਪਣੇ ਮਤਲਬ ਹੁੰਦਾ ਆ, ਇਹ ਚੀਜ਼ ਕਾਫੀ ਸੱਟ ਸੀਗੀ, ਕਾਫੀ ਸੱਟ ਸੀਗੀ ਜਿੱਦਾਂ
ਖੋਪੜੀ ਆਪਾਂ ਕਹਿ ਦਈਏ। ਕਿੰਨੀ ਕੁ ਉਮਰ ਸੀ ਭਾਜੀ ਨੌਜਵਾਨ?
ਉਮਰ ਭਾਜੀ ਹੁਣੀ ਆ ਮਤਲਬ 26 27 ਸਾਲ ਦੇ ਕਰੀਬ ਤੇ 40 42 ਸਾਲ ਦੇ ਕਰੀਬ ਤਾਂ। ਹਾਂਜੀ
ਕਹਿੰਦੇ ਬਰਨਾਲੇ ਵਾਲੀ ਸਾਈਡ ਤੋਂ ਸਿੰਬਲੀ ਵੱਲ ਨੂੰ ਜਾਣ ਲੱਗੇ।
ਹਾਂਜੀ ਹਾਂਜੀ, ਬਰਨਾਲੇ ਸਾਈਡ ਤੋਂ ਸਿੰਬਲੀ ਨੂੰ ਰੋਡ ਕ੍ਰੋਸ ਕਰਨਾ ਸੀਗਾ, ਉੱਧਰੋਂ ਗੱਡੀ ਪਿੱਛੋਂ ਤੇਜ਼ ਆਉਂਦੀ ਸੀਗੀ। ਹਾਂਜੀ
ਉਹ ਕਿਸੇ ਘਰ ਦਾ ਉਜਾੜਾ ਹੋ ਜਾਂਦਾ ਹੈ। ਅਣਗਹਿਲੀਆਂ ਸਰਕਾਰਾਂ ਦੀਆਂ, ਇੱਥੇ ਕੋਈ ਸਟਰੀਟ ਲਾਈਟ ਨਹੀਂ ਹੈ, ਕੋਈ ਪੁਖਤਾ ਪ੍ਰਬੰਧ ਨਹੀਂ ਹੈ।
ਜੀ। ਹੁਣ ਵੀ ਸੂਰੀ ਸਾਹਿਬ ਦੇਖ ਲਓ ਵੀ ਸਾਡਾ ਉਹਨਾਂ ਦੇ ਨਾਲ ਕੋਈ ਰਿਸ਼ਤਾ ਨਹੀਂ, ਪਰ ਫਿਰ ਵੀ ਮਨ ਜਿਹੜਾ ਭਰਦਾ ਪਿਆ ਆ, ਡੋਲਦਾ, ਕਿਉਂਕਿ ਇੱਦਾਂ ਦੀ ਕੰਡੀਸ਼ਨ ਸੀਗੀ ਕਿ ਦੇਖ ਨਹੀਂ ਹੋ ਰਿਹਾ ਸੀਗਾ, ਇੱਦਾਂ ਦੀ ਕੰਡੀਸ਼ਨ ਦੇ ਵਿੱਚ ਉਹ ਪਿਆ ਸੀ।
ਡੋਲਦਾ ਆ। ਅੱਛਾ, ਇਹ ਰੋਡ ਤੇ ਗੱਡੀਆਂ ਵੀ 120 20 30 ਦੀ ਸਪੀਡ ਤੇ ਚੱਲਦੀਆਂ।
ਹੁਣ ਵੀ ਤੁਸੀਂ ਨਿਊਜ਼ ਕਰ ਰਹੇ ਆ, ਦੇਖੋ ਗੱਡੀਆਂ ਕਿੰਨੀ ਸਪੀਡ ਨਾਲ ਲੰਘ ਰਹੀਆਂ, ਤੁਸੀਂ ਆਪ ਦੇਖ ਸਕਦੇ ਆ।
ਜੇ ਗੱਡੀਆਂ ਕੰਟਰੋਲ 'ਚ ਹੋਣ, 80 ਤੋਂ ਥੱਲੇ ਥੱਲੇ ਹੋਣ ਜਾਂ 80 ਤੇ ਹੋਣ, ਫਿਰ ਤਾਂ ਬ੍ਰੇਕ ਲੱਗ ਜਾਂਦੀ ਆ।
ਹਾਂਜੀ ਹਾਂਜੀ, ਫੇਰ ਲੱਗ ਜਾਂਦੀ ਹੈ।
ਹਾਂ, ਫਿਰ ਬ੍ਰੇਕ ਸੂਰੀ ਸਾਹਿਬ ਫਿਰ ਵੀ ਔਖਾ ਆ, 80 ਦੀ ਸਪੀਡ ਤੇ ਵੀ ਔਖੀ ਆ।
ਚਲੋ ਫਿਰ ਥੋੜੀ ਬਹੁਤੀ ਤਾਂ ਲੱਗਦੀ ਆ।
ਹਾਂ, ਥੋੜ੍ਹੀ ਬਹੁਤੀ ਕੰਟਰੋਲ 'ਚ ਆਪਣੇ ਆ ਜਾਊਗੀ, ਪਰ ਫਿਰ ਵੀ ਸੂਰੀ ਸਾਹਿਬ ਇੰਨੀ ਭਿਆਨਕ ਟੱਕਰ ਹੋਣੀ, ਬਹੁਤ ਪੂਰੇ ਪਿੰਡ ਨੂੰ ਸੁਣੀ ਹੈ ਖੜਾਕਾ, ਐਨਾ ਧਮਾਕਾ ਹੋਇਆ ਸੂਰੀ ਸਾਹਿਬ ਕਿ ਪੂਰਾ ਪਿੰਡ ਨੇ ਸੁਣਿਆ ਹੋਊ।
ਹਾਂਜੀ ਹਾਂਜੀ,
ਉਹ ਖੂਨ ਦੇਖੋ ਕਿੰਨਾ ਡੁੱਲਿਆ, ਮੈਂ ਕਹਿੰਦਾ
ਹੁਣ ਡੁੱਲਿਆ ਮੋਟਰਸਾਈਕਲ
ਬਹੁਤ ਜ਼ਿਆਦਾ
ਹਨਾ, ਪੀਪੇ ਦਾ ਪੀਪਾ ਹੀ ਖੂਨ ਡਿੱਗਿਆ ਪਿਆ,
ਤੇ। ਹਾਂਜੀ
ਜੇ ਗਾੜਾ ਇੱਥੇ ਸਿਰ ਦੇ ਵਿੱਚ ਨਾ ਸੂਰੀ ਸਾਹਿਬ, ਮੇਨ ਸੱਟ ਜਿਹੜੀ ਹੈ ਨਾ ਸਿਰ ਦੇ ਵਿੱਚ ਉਹ ਜ਼ਿਆਦਾ ਆ, ਬ੍ਰੇਨ ਜ਼ਿਆਦਾ ਜਿਹੜੀ ਡੈਮੇਜ ਆ ਉਹ ਬ੍ਰੇਨ ਨੂੰ ਜ਼ਿਆਦਾ ਆ।
ਔਰ ਗਾੜਾ ਕਿੰਨਾ ਖੂਨ, ਮਤਲਬ ਬ੍ਰੇਨ ਜ਼ਿਆਦਾ ਨੁਕਸਾਨਿਆ ਗਿਆ, ਬ੍ਰੇਨ ਨੂੰ ਜ਼ਿਆਦਾ ਡੈਮੇਜ ਹੋ ਗਿਆ।
ਬ੍ਰੇਨ ਪੂਰਾ ਡੈਮੇਜ ਹੀ ਹੋ ਗਿਆ, ਪੂਰਾ ਡੈਮੇਜ ਹੋ ਗਿਆ, ਸਾਰਾ ਬਾਹਰ ਨਿਕਲਾ ਪਿਆ।
ਜੀ ਜੀ। ਚਲੋ ਤੁਸੀਂ ਆਪਣੇ ਵੱਲੋਂ ਉਪਰਾਲਾ ਕੀਤਾ, ਕੋਸ਼ਿਸ਼ ਕੀਤੀ ਕਿ ਜਾਨ ਬਚ ਜਾਵੇ, ਬਾਕੀ ਰੱਬ ਨੂੰ ਮਨਜ਼ੂਰ। ਅਸੀਂ ਉਮੀਦ ਕਰਦੇ ਹਾਂ ਕਿ ਜਾਨ ਬਚ ਜਾਵੇ।
ਬਾਕੀ ਉਹ
ਜਾਨ ਬਚ
ਪਰ
ਪਰਿਵਾਰ ਨਾਲ ਹੀ ਆ ਜਿਹੜਾ ਜਿਨ੍ਹਾਂ ਨਾਲ ਗੱਡੀ ਦਾ accident ਹੋਇਆ, ਸਾਰਾ ਪਰਿਵਾਰ ਨਾਲ ਹੀ ਆ, ਉਹ ਵੀ ਹਸਪੀਟਲ ਗਏ ਆ, ਸਾਰੇ ਨਾਲੇ ਗਏ ਆ।
ਜੀ ਜੀ, ਪਰ ਦੇਖੋ ਹਾਦਸਾ ਕੋਈ ਜਾਣ ਕੇ ਨਹੀਂ ਕਰਦਾ, ਪਰ ਸਰਕਮਸਟੈਂਸਸ ਤਾਂ ਸਰਕਾਰਾਂ ਨੇ ਬਣਾਉਣੇ ਹੁੰਦੇ ਨਾ।
ਹਾਂਜੀ ਹਾਂਜੀ ਹਾਂਜੀ
ਉਸ ਤੋਂ ਅਗਲੀ ਗੱਲ ਇਹ ਆ ਕਿ ਹੁਣ ਇੱਥੇ ਭੇਜ ਦੇਣਾ, ਇੱਥੇ ਮੈਂ ਬੜੀ ਵਾਰ ਵੀਡੀਓਜ਼ ਕਰ ਚੁੱਕਾ ਬਾਬਾ ਜੀ, 100 ਤੋਂ 150 ਬੰਦਾ ਇਸ ਸੜਕ ਤੇ ਆਪਣੀ ਜਾਨ ਗਵਾ ਦਿੰਦਾ।
ਜੀ ਜੀ, ਗਵਾ ਦਿੰਦਾ।
ਸਰਕਾਰਾਂ ਅੱਗੇ ਮੰਗ ਰੱਖਦੇ ਕਿ ਆਲਰੇਡੀ ਤੁਹਾਡੇ ਕੋਲ ਹਸਪੀਟਲ ਐਡੀ ਵੱਡੀ ਬਿਲਡਿੰਗ ਹੈ, ਉੱਥੇ ਟਰੋਮਾ ਸੈਂਟਰ ਹੋਣਾ ਚਾਹੀਦਾ।
ਜੀ ਜੀ
ਹੁਣ ਕੀ ਕਰਨਾ, ਉਹਨੂੰ ਲੈ ਕੇ ਨਾ ਬੋਰੀ ਅੰਗਰੋਂ ਸੀ ਕੇ ਪੀਜੀਆਈ ਰੈਫਰ ਕਰ ਦੇਣਾ, ਫਿਰ ਬੰਦੇ ਨੇ ਆਪ ਹੀ ਰਾਹ 'ਚ ਮਰਨਾ।
ਜੀ,
ਜੇ ਇੱਥੇ ਨੇੜੇ ਤੇੜੇ ਸਾਰੀਆਂ ਸੁਵਿਧਾਵਾਂ ਹੋਣ ਤਾਂ ਬਚਾਇਆ ਜਾ ਸਕਦਾ।
ਬਚਾਇਆ ਜਾ ਸਕਦਾ, ਬਿਲਕੁਲ ਬਚਾਇਆ ਜਾ ਸਕਦਾ।
ਇੱਥੇ ਕਰਦੇ ਕਿ ਬੰਦੇ ਨੂੰ ਸੀ ਕੇ ਸੀਣ ਲਾ ਕੇ ਚੱਲ ਪੀਜੀਆਈ।
ਉਹ ਤਾਂ ਇੱਕ ਤਸੱਲੀ ਆ ਆਪਣੇ ਦਿਲ ਨੂੰ ਵੀ ਰੈਫਰ ਕੀਤਾ, ਬਸ ਹੋਰ ਤਾਂ ਕੋਈ ਗੱਲ ਨਹੀਂ ਗੀ। ਇੱਕ ਸਿਰਫ ਆਪਣੇ ਦਿਲ ਨੂੰ ਤਸੱਲੀ ਆ ਵੀ ਰੈਫਰ ਕਰਤਾ ਜੀ, ਜਾਨ ਛਡਾਉਂਦੇ ਆ ਵੀ ਰੈਫਰ ਕਰਤਾ।
ਚਲੋ ਹੁਣ ਤੁਸੀਂ ਕੋਸ਼ਿਸ਼ ਕੀਤੀ, ਪਰ ਦੇਖੋ ਇਹ ਖਬਰ ਜਾਂ ਤੁਸੀਂ ਵੀ ਸਾਹਮਣੇ ਆਪਣੇ ਆ ਕੇ ਆਪਣਾ ਪੱਖ ਰੱਖ ਰਹੇ ਹੋ, ਇਸ ਲਈ ਹੁੰਦਾ ਕਿ ਗਾਂਹ ਤੋਂ ਕਿਸੇ ਹੋਰ ਨਾਲ ਨਾ ਹੋਵੇ, ਹੋਰ ਲੋਕ ਅਣਗਹਿਲੀ ਨਾ ਕਰਨ ਤੇ ਸਰਕਾਰਾਂ ਲਾਪਰਵਾਹੀਆਂ ਨਾ ਕਰਨ।
ਜੀ ਜੀ ਜੀ
ਇਹ ਤਾਂ ਉਹਦੇ ਲਈ ਹੁੰਦੀ ਕੋਸ਼ਿਸ਼।
ਜੀ ਬਿਲਕੁਲ। ਇੱਕ ਸੂਰੀ ਸਾਹਿਬ, ਬਸ ਇਹੀ ਸਰਕਾਰ ਨੂੰ ਬੇਨਤੀ ਹੈ ਕਿ ਇੱਥੇ ਸਟਰੀਟ ਲਾਈਟਾਂ ਦਾ ਜਿਹੜਾ ਇੰਤਜ਼ਾਮ ਹੋਵੇ ਤੇ ਕੋਲ ਸਾਈਨ ਬੋਰਡ ਲੱਗੇ ਤਾਂ ਕਿ ਕੋਈ ਪਿੰਡ ਦੇ ਵਿੱਚੋਂ ਲੰਘ ਕੇ ਦੂਜੇ ਪਿੰਡ ਨੂੰ ਕ੍ਰੋਸ ਕਰਕੇ ਜਾ ਰਿਹਾ ਆ, ਕੁਛ ਉਹਦੇ ਵੀ ਸਾਈਨ ਬੋਰਡ ਵਗੈਰਾ ਇੱਥੇ ਲੱਗਣ, ਲਾਈਟਸ ਵਗੈਰਾ ਲੱਗਣ ਜਿਹਦੇ।
ਜ਼ਰੂਰ ਹੋਣਾ ਚਾਹੀਦਾ। ਦੇਖੋ ਜੀ, ਲੋਕਾਂ ਨੇ ਆਪ ਵੀ Divider ਪੱਟੇ ਆ ਨਾ, ਉਹ ਵੀ ਸਹੀ ਨਹੀਂ, ਪਰ ਉੱਥੇ ਚੇਤਾਵਨੀ ਤਾਂ ਘੱਟੋ ਘੱਟ ਇਹਨਾਂ ਨੂੰ ਲਾਣੀ ਚਾਹੀਦੀ ਹੈ, ਨਿਸ਼ਾਨੀ ਲਾਉਣੀ ਚਾਹੀਦੀ ਆ, ਪਿੱਛੋਂ ਗੱਡੀਆਂ ਨੂੰ ਇੰਡੀਕੇਸ਼ਨ ਹੋਣੀ ਚਾਹੀਦੀ ਆ ਕਿ 90 ਤੋਂ ਭਾਈ ਹੌਲੀ ਰੱਖੋ।
ਜੀ ਬਿਲਕੁਲ
ਸਿਰਫ ਜਿੱਦਣ ਦਿਲ ਕਰਦਾ ਉਦੋਂ ਚਲਾਨ ਕੱਟ ਲੈਂਦੇ, 2 ਮਿੰਟ ਚਲਾਨ ਕੱਟ ਕੇ ਵੀਡੀਓ ਬਣਾ ਕੇ ਫਿਰ ਖਤਮ ਕਹਾਣੀ।
ਜੀ।
ਪਤਾ ਨਹੀਂ ਕਿੰਨੀਆਂ ਕੁ ਘਟਨਾ ਹੋ ਚੁੱਕੀਆਂ ਜੀ ਇੱਥੇ,
ਹਾਂਜੀ ਹਾਂ, ਚਲਾਨ ਜ਼ਿਆਦਾ ਕਰਦੇ ਆ। ਹਾਂਜੀ ਹਾਂਜੀ,
ਉਹ ਵੀਡੀਓ ਬਣ ਜਾਂਦੀ ਆ, ਚਲਾਨ ਕੱਟ ਹੋ ਜਾਂਦਾ ਵੀ ਲਓ ਜੀ ਬੜੀ
ਬਹੁਤ ਘਟਨਾ ਹੋ ਚੁੱਕੀਆਂ ਜੀ।
ਬਸ ਇੱਦਾਂ ਕਰਦੇ ਆ ਜੀ।
ਪੁਖਤਾ ਪ੍ਰਬੰਧ ਕਰ ਦਿੱਤੇ।
ਗਰੀਬ ਬੰਦਾ ਕੁਛ ਨਹੀਂ ਕਰ ਸਕਦਾ
ਮਾਮਾ ਦੇ ਪੁੱਤ ਚਲ ਜਾਂਦੇ ਆ, ਪਰ ਇੱਥੇ
ਹਾਂ,
ਸਰ, ਗਰੀਬ ਬੰਦਾ ਕੁਛ ਨਹੀਂ ਕਰ ਸਕਦਾ।
ਹੁਣ ਕਿਸੇ ਦਾ ਪਰਿਵਾਰ ਉੱਜੜ ਗਿਆ, ਕਿਸੇ ਦਾ ਪਿਓ, ਕਿਸੇ ਦਾ ਪੁੱਤ,
ਹਾਂਜੀ ਹਾਂਜੀ
ਪਤਾ ਨਹੀਂ
ਕਿਸੇ
ਹਾਂਜੀ ਹਾਂਜੀ, ਇੱਦਾਂ ਹੀ ਆ।
ਕਿਹੜੇ ਕੰਮ ਆਇਆ ਸੀਗਾ ਵਿਚਾਰਾ ਘਰੋਂ,
ਦਾ ਚਾਚਾ, ਕਿਸੇ ਦਾ ਤਾਇਆ।
ਹਾਂਜੀ
ਪਤਾ ਨਹੀਂ ਕਿਹੜੇ ਕੰਮ ਆਇਆ ਸੀਗਾ। ਬਹੁਤ ਔਖਾ, ਪਤਾ ਨਹੀਂ ਕਿੰਨੀਆਂ ਘਟਨਾ, 20-25 ਮੌਤਾਂ ਇੱਥੇ ਹੋ ਚੁੱਕੀਆਂ ਰੋਡ ਤੇ।
ਭਾਈ ਜ਼ਿਆਦਾ ਉਸ ਤੋਂ ਜ਼ਿਆਦਾ ਮੈਂ ਕਵਰ
ਹਾਂਜੀ,
ਹਾਂਜੀ, ਜ਼ਿਆਦਾ ਹੋ ਚੁੱਕੀਆਂ ਜੀ।
ਕਰ ਚੁੱਕਾ। ਦੇਖੋ ਬੰਦੇ ਨੂੰ ਕਾਹਲੀ ਹੁੰਦੀ ਹੈ ਸ਼ਾਮ ਨੂੰ ਕਿ ਘਰ ਚੱਲੀਏ, ਨਿਆਣਿਆਂ 'ਚ ਜਾ ਕੇ ਬੈਠੀਏ, ਹਰ ਬੰਦੇ ਦਾ ਚਾਅ ਹੁੰਦਾ ਨਾ,
ਕਿਆ ਕਰ ਚੱਲੇ। ਹਾਂਜੀ ਹਾਂਜੀ, ਇਹ ਤੇ ਸਹੂਲਤ,
ਘਰ ਤਾਂ ਉਡੀਕਦੇ ਹੋਣੇ ਵਿਚਾਰੇ ਨੂੰ, ਘਰ ਤਾਂ ਉਡੀਕਦੇ,
ਕਦੀ ਮੁੜ ਕੇ ਨਹੀਂ ਆਉਣਾ।
ਹਾਂਜੀ ਹਾਂ, ਇਹ ਤੇ ਸਰ ਸਹੂਲਤ ਜ਼ਰੂਰ ਚਾਹੀਦੀ ਆ।
ਮੁੜ ਕੇ ਨਹੀਂ ਆਉਣਾ ਜੀ, ਮੁੜ ਕੇ ਨਹੀਂ।
ਜੀ ਜੀ ਜੀ।
ਹਾਂਜੀ ਹਾਂ,
ਆਹ ਦੇਖੋ ਇੰਨੇ ਪੈਸਿਆਂ ਨਾਲ ਇਹ ਜਿਹੜਾ ਬਾਈਪਾਸ ਬਣਿਆ, ਸਟਰੀਟ ਲਾਈਟ ਕੋਈ ਹੈ ਹੀ ਨਹੀਂ
ਹਾਂਜੀ, ਹੈ ਨਹੀਂ ਸਰ, ਹੈ ਨਹੀਂ।
ਜੀ।
ਬਾਕੀ ਸੂਰੀ ਸਾਹਿਬ, ਆਪਾਂ ਤਾਂ ਪਰਮਾਤਮਾ ਅੱਗੇ ਹੱਥ ਜੋੜਦੇ ਆਂ ਬਈ ਤੰਦਰੁਸਤੀ, ਹਾਂ ਹਾਲੇ ਵੀ ਮਤਲਬ ਦਿਲ 'ਚ ਆਸ ਹੈ, ਦਿਲ 'ਚ ਆਸ ਹੈਗੀ ਆ ਹਾਲੇ ਵੀ, ਹਾਂ
ਬਚ ਜਵੇ ਹੱਲੇ ਵੀ ਆਪਾਂ ਰਲ ਕੇ ਦੁਆ ਦਿਲ ਚ ਆਸ ਹੈ, ਉਮੀਦ ਹੈ, ਰਲ ਕੇ ਦੁਆ ਕਰਦੇ ਮਹਾਰਾਜ ਕਬੂਲ ਕਰਨ ਜੀ, ਫਰਿਆਦ ਕਰਦੇ।
ਕਬੂਲ ਕਰਨ ਬਿਲਕੁਲ। ਨਹੀਂ ਤਾਂ ਸੂਰੀ ਸਾਹਿਬ ਉਹਨਾਂ ਨੇ ਜਿੰਨੀ ਵਾਰ ਇੱਥੋਂ ਲੰਘਣਾ ਆਪਣੇ ਪੁੱਤ ਦਾ ਚੇਤਾ ਆਉਣਾ ਉਹਨਾਂ ਨੂੰ, ਇਸ ਹਨੇਰੇ ਵਾਂਗੂ ਘਰ 'ਚ ਹਨੇਰਾ ਪੈ ਜਾਣਾ।
ਆਊਗਾ ਜੀ।
ਓਏ ਹੋਏ, ਖੁਸ਼ੀ ਲੁੱਟ ਹੋ ਜਾਣੀ।
ਬਿਲਕੁਲ ਬਿਲਕੁਲ ਸੂਰੀ ਸਾਹਿਬ।
ਚਲੋ ਅਸੀਂ ਸਾਰੇ ਜਾਣ ਕੇ ਰਲ ਕੇ ਅਰਦਾਸ ਕਰਦੇ ਹਾਂ, ਤੁਹਾਨੂੰ ਵੀ ਬੇਨਤੀਆਂ ਕਰਦੇ ਹਾਂ, ਇੱਥੋਂ ਲੰਘਣਾ ਤਾਂ ਸੱਜੇ ਖੱਬੇ ਅੱਗੇ ਪਿੱਛੇ ਦੇਖ ਕੇ ਲੰਘੋ। ਔਰ ਦੇਖੋ ਵੱਡੀ ਗੱਲ ਇਹ ਵੀ ਆ, ਅਸੀਂ ਜੇ ਅੱਗੇ ਜਾ ਕੇ ਜਿੱਥੋਂ ਟਰਨ ਹੈ ਉੱਥੋਂ ਵੀ ਲੈ ਲਈਏ, ਸੁਰੱਖਿਅਤ ਤਾਂ ਵੀ ਪੂਰੀ ਨਹੀਂ ਹੈਗੀ।
ਨਹੀਂ ਪੂਰੀ ਹੈਗੀ, ਬਿਲਕੁਲ ਨਹੀਂ ਹੈਗੀ। ਲਾਈਟਸ ਕਿਤੇ ਵੀ ਨਹੀਂ ਗਈ ਸੂਰੀ ਸਾਹਿਬ, ਪੂਰੇ ਬਾਈਪਾਸ ਤੇ ਹੈ ਨਹੀਂ।
ਦੇਖੋ ਜਦੋਂ ਇਹ ਰੋਡ ਬਣੇ ਨਾ, ਇਹਨਾਂ ਨੂੰ ਫਲਾਈਓਵਰ ਬਣਾਉਣੇ ਚਾਹੀਦੇ ਆ।
ਜੀ
ਉਦੋਂ ਅਣਗਹਿਲੀਆਂ ਹੋਈਆਂ, ਪਤਾ ਨਹੀਂ ਕਿੰਨੇ ਫਲਾਈਓਵਰ ਇਹ ਖਾ ਗਏ ਆ ਨੈਸ਼ਨਲ ਹਾਈਵੇ ਵਾਲੇ, ਜਿਹਦੇ ਕਰਕੇ ਹਾਦਸੇ ਹੁੰਦੇ ਆ।
ਖਾ ਗਏ, ਹਾਂਜੀ।
ਇੱਥੇ ਭਾਜੀ ਸਪੀਡ ਲਿਮਟ ਦਾ ਵੀ ਨਹੀਂ ਕੋਈ ਸਿਗਨਲ ਹੈਗਾ ਕੋਈ।
ਕੋਈ ਚੇਤਾਵਨੀ ਜੀ
ਸਪੀਡ ਲਿਮਟ ਦਾ ਸਿਗਨਲ ਹੋਣਾ ਚਾਹੀਦਾ ਵੀ ਇੰਨੀ ਸਪੀਡ ਆ।
ਭਾਜੀ ਬੇਸਿਕਲੀ ਨਾ ਫਲਾਈਓਵਰ ਇੱਥੇ ਹੋਣਾ, ਉਹਦਾ ਪ੍ਰੋਵੀਜ਼ਨ ਹੋਣਾ ਚਾਹੀਦਾ ਸੀਗਾ, ਕਿਉਂਕਿ ਆ ਰੋਡ ਨਿਕਲਦਾ ਆ।
ਹਾਂਜੀ।
ਕਿੰਨੇ ਪਿੰਡਾਂ ਦੀ ਇੱਧਰ ਕਨੈਕਟੀਵਿਟੀ ਆ, ਇਹ ਸਿੱਧਾ ਸ਼ਹਿਰ ਨੂੰ ਜੋੜਦਾ ਜੀ, ਬਰਨਾਲੇ ਤੋਂ ਸ਼ਹਿਰ ਨੂੰ ਨੇੜੇ ਪੈਂਦਾ।
ਹਾਂਜੀ ਹਾਂਜੀ।
ਇਹ ਕਨੈਕਟੀਵਿਟੀ ਇੱਧਰ ਕਿੰਨੇ ਪਿੰਡ ਆ, ਸਿੰਬਲੀ ਆ, ਉਹ ਹੋਰ ਕਈ ਪਿੰਡ ਆ, ਭਗੌਰਾ ਨੂੰ ਨੇੜੇ ਪੈ ਜਾਂਦਾ, ਬੜਵੇ ਨੂੰ ਪੈਂਦਾ।
ਹਾਂਜੀ ਹਾਂਜੀ।
ਇੱਥੇ ਫਲਾਈਓਵਰ ਜ਼ਰੂਰ ਚਾਹੀਦਾ ਸੀ।
ਜ਼ਰੂਰ ਚਾਹੀਦਾ
ਇਸੇ ਕਰਕੇ ਮੈਂ ਕਿਹਾ ਕਿ ਸਰਕਾਰਾਂ ਦੀ ਨਲਾਇਕੀ ਹੈ। ਉਹ ਦੇਖੋ ਫਲਾਈਓਵਰ ਖਾਈ ਗਏ ਕਿੰਨੇ।
ਜੀ।
ਤੁਹਾਨੂੰ ਚੇਤਾ ਹੋਣਾ ਬਹਿਰਾਮ ਵੀ ਇੱਕ ਹਾਦਸਾ ਹੋਇਆ ਸੀਗਾ, ਟਿੱਪਰ ਥੱਲੇ ਇੱਕ ਪਰਿਵਾਰ ਆ ਗਿਆ ਸੀ, ਉੱਥੇ ਫਲਾਈਓਵਰ ਸੀਗਾ, ਕਾਗਜ਼ਾਂ 'ਚ ਸੀਗਾ ਪਰ ਅਸਲੀ 'ਚ ਖਾ ਗਏ ਸੀ।
ਜੀ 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 ਹਾਂਜੀ, ਪਰਿਵਾਰ ਆਇਆ ਸੀ ਜੀ, ਅਸਲੀ ਚ ਹੈ ਨਹੀਂ ਸੀਗਾ।
ਇਹ ਚੀਜ਼ ਹੈ,
ਉਹੀ ਗੱਲ ਆ, ਇਹ ਬਾਈਪਾਸ ਨਹੀਂ ਬਣਿਆ ਸੂਰੀ ਸਾਹਿਬ, ਇਹ ਇੱਕ ਖੂਨੀ ਬਣ ਗਿਆ।
ਮੌਤ ਦਾ ਖੂਹ ਬਣ ਜੀ।
ਕਿੰਨੇ ਕੁ ਪਰਿਵਾਰਾਂ ਦਾ ਇਹਨੇ ਖੂਨ ਪੀਣਾ ਆ, ਹਲੇ ਪਤਾ ਨਹੀਂਗਾ।
ਰਲ ਕੇ ਹੀ ਉਮੀਦ ਕਰਦੇ ਹਾਂ ਕਿ ਪੁਖਤਾ ਪ੍ਰਬੰਧ ਕੀਤੇ ਜਾਣ, ਪਰ ਇਹਨਾਂ ਭਰਾਵਾਂ ਦਾ ਧੰਨਵਾਦ, ਬੱਚਿਆਂ ਦਾ ਧੰਨਵਾਦ, ਸਾਰੇ ਵੀਰ ਇਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਹੈ ਕਿ ਬੰਦੇ ਨੂੰ ਬਚਾਇਆ ਜਾ ਸਕੇ, ਬਾਕੀ ਉਹਦੀ ਮਰਜ਼ੀ ਹੈ ਜੀ।
ਆਪਾਂ ਤਾਂ ਸੂਰੀ ਸਾਹਿਬ ਇਹੀ ਬੇਨਤੀ ਕਰਦੇ ਸੂਰੀ ਸਾਹਿਬ, ਜਦੋਂ ਉਹਨੇ ਚੁੱਕਿਆ ਸੀਗਾ ਜਿੱਦਾਂ ਉਹਨੂੰ ਮਾੜੀ ਮੋਟੀ ਜਿੱਦਾਂ ਨਬਜ ਦੇ ਵਿੱਚ ਜਾਨ ਸੀਗੀ, ਇਹੀ ਹੁਣ ਵੀ ਆਪਣੀ ਜਗ੍ਹਾ ਤੇ ਜਾ ਕੇ ਅਰਦਾਸ
ਠੀਕ ਹੈ ਭਾਜੀ।
ਰੱਬ ਕਰੇ
ਕਰਦੇ ਹਾਂ
ਹਾਂਜੀ, ਸਿਵਲ ਹਸਪੀਟਲ ਆ ਭਾਜੀ।
ਜੀ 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 ਜੀ, ਰੱਬ ਕਰ
ਕਿ ਉਹਨਾਂ ਦੇ ਤੰਦਰੁਸਤੀ ਹੋ ਕੇ ਆਪਣੇ ਘਰ ਵਾਪਸੀ ਆਵੇ।
ਹਾਂਜੀ, ਸਿਵਲ ਹਸਪੀਟਲ ਆ।
ਜੀ ਜੀ ਜੀ। ਆਹ ਮੋਟਰਸਾਈਕਲ ਹੈ ਜੀ, ਟੋਪੀ ਵੀ ਬੰਦੇ ਦੀ ਹੇਠਾਂ ਡਿੱਗ ਗਈ ਹੈ। ਮੋਟਰਸਾਈਕਲ ਦਾ ਨੰਬਰ ਹੈ PB 32 X,
ਪਿੱਛੋਂ ਫੜ ਪਿੱਛੋਂ ਫੜ।
ਰਾਤ ਨੂੰ ਭੈਣੋ ਚੋਰ ਨਾ ਚੱਕ ਲੈ।
ਔਰ ਖੂਨ ਜਿਹੜਾ ਇਧਰਲੇ ਪਾਸੇ ਵੀ ਮੈਂ ਕਹਿੰਦਾ ਜਿਵੇਂ ਬਾਲਟੀ ਭਰ ਕੇ ਸਿੱਟਿਆ ਹੋਵੇ, ਇਧਰ ਵੀ ਬਹੁਤ ਜ਼ਿਆਦਾ ਖੂਨ ਹੈ।
ਆਹੋ, ਮੁੰਡੇ ਭੇਜ ਕੇ ਆਪਣਾ ਮੋਟਰਸਾਈਕਲ, ਆਪਣੇ ਮੁੰਡੇ ਭੇਜ ਕੇ ਮੋਟਰਸਾਈਕਲ ਚੁਕਾ ਲਿਓ। ਜਿਹੜੀ ਉਹਦੀ ਆਰਸੀ ਕਾਗਜ਼ ਆ ਤੇ ambulance ਵਾਲੇ ਕੋਲ ਆ।
ਸਹਿਜ ਨਾਮ ਲਿਖਿਆ ਪਿੱਛੇ, PB 32 X 4635, PB 32 X 4635 number ਹੈ।
ਮੁੰਡੇ ਭੇਜ ਦੋ।
ਬੜੀ ਹੀ ਮੰਦਭਾਗੀ ਗੱਲ ਹੈ, ਬਹੁਤ ਦਰਦਨਾਕ ਹਾਦਸਾ ਹੈ ਔਰ ਮੱਥਾ ਟੇਕਦੇ ਹਾਂ ਕਿ ਜਾਨ ਬਚ ਜਾਵੇ। ਗੁਰਪ੍ਰੀਤ ਵੀਰ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਹੈ, ਐਂਬੂਲੈਂਸ ਨੂੰ ਬੁਲਾਇਆ, ਸਾਨੂੰ ਬੁਲਾਇਆ, ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਆਹ Divider ਦੇਖੋ, ਇੱਥੇ ਕਿਤੇ ਨਾ ਕਿਤੇ ਲੋਕਾਂ ਦੀ ਵੀ ਗਲਤੀ ਹੈ ਕਿ ਆਪ ਪੱਟਿਆ, ਪਰ ਜਦੋਂ ਇਹ ਰੋਡ ਬਣੇ ਸੀ ਉਦੋਂ ਫਲਾਈਓਵਰ ਬਣਨੇ ਚਾਹੀਦੇ ਸੀ। ਜਿਹੜੀਆਂ ਉਦੋਂ ਮੌਕੇ ਤੇ ਸਰਕਾਰਾਂ ਸੀ ਉਹਨਾਂ ਨੂੰ ਹਰ ਇੱਕ ਕੰਮ 'ਚ ਇੰਟਰਵੀਨ ਉਦੋਂ ਕਰਨਾ ਚਾਹੀਦਾ ਸੀ, ਉਹਨਾਂ ਨਹੀਂ ਕੀਤਾ, ਹੁਣ ਭੁਗਤਦੇ ਲੋਕ ਪਏ ਆ। ਉਮੀਦ ਕਰਦੇ ਹਾਂ ਕਿ ਵੀਰ ਦੀ ਜਾਨ ਬਚ ਜਾਵੇ।